ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋਰੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਾਈ ਪਵਨਦੀਪ ਦੇ ਘਰੇ। ਬਾਈ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਪਹਿਲੇ ਸੂਏ ਵਹਿੜ ਆ, ਰਾਤ ਹੀ ਸੂਈ ਆ ਬਾਈ ਕਹਿੰਦਾ, ਮਗਰ ਬੱਚਾ ਵੱਛੀ ਆ। ਤੇ ਲੇਵੇ ਦੀ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਮਗਰੋਂ। 12 ਲੀਟਰ ਦੀ ਆਸ ਵੇਚਦਾ ਬਾਈ ਕਹਿੰਦਾ, ਥੋੜਾ ਜਿਹਾ ਓਪਰਾ ਕਰਦੀ ਹੈ, ਮੋਬਾਈਲ ਤੋਂ ਡਰਦੀ ਆ। ਕੋਈ ਸੇਵਾ ਕਰਕੇ ਵੱਧ ਵੀ ਕੱਢ ਸਕਦਾ ਬਾਈ, ਗਰੀਬ ਪਰਿਵਾਰ ਦੇ ਘਰੇ ਵੱਛੀ ਆ। ਤੇ ਲੋ ਦੋਸਤੋ, ਜੇ ਵਹਿੜ ਤੁਹਾਨੂੰ ਪਸੰਦ ਆਉਂਦੀ ਆ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਤੇ ਇੱਕ ਵਾਰੀ ਤੁਹਾਨੂੰ ਮੈਂ ਤੋਰ ਕੇ ਥੋੜਾ ਜਿਹਾ ਦਿਖਾ ਤਾਂ ਦਿੰਦੇ, ਥੋੜਾ ਜਿਹਾ ਮੋਬਾਈਲ ਤੋਂ ਡਰਦੀ ਆ ਪਹਿਲੇ ਸੂਏ ਕਰਕੇ। ਲੇਵੇ ਦੀ ਕੁਆਲਿਟੀ ਚੈੱਕ ਕਰੋ ਦੋਸਤੋ ਤੁਸੀਂ, ਅਡਰ ਕੁਆਲਿਟੀ ਬਹੁਤ ਚੰਗੀ ਆ। ਆਪਾਂ ਨੰਬਰ ਲੈ ਕੇ ਦਿੰਨੇ ਆ, ਨੰਬਰ ਬੋਲੀਂ ਬਾਈ।
82888।
ਹਾਂਜੀ।
95305।
95300 ਠੀਕ ਹੈ ਦੋਸਤੋ, ਨੰਬਰ ਆਪਾਂ ਬਾਕੀ ਸਕਰੀਨ ਤੇ ਵੀ ਚਲਾ ਦਾਂਗੇ, ਤੁਸੀਂ ਦੇਖ ਲਓ।
5 ਜੀ।
ਜਿਹੜੇ ਵੀਰ ਨੂੰ ਗਾਂ ਪਸੰਦ ਆਉਂਦੀ ਆ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਫੋਨ ਤੇ। ਜੇ ਆਪਣੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਦੋਸਤੋ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਦੋਸਤੋ, ਧੰਨਵਾਦ ਜੀ।